ਮੇਅਰ ਦੀ ਚੋਣ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਧੱਕੇਸ਼ਾਹੀ ਦੇ ਇਲਜ਼ਾਮ ਜਿਹੜੇ ਲੱਗ ਰਹੇ ਆ ਨਾ, ਇਸ ਚੀਜ਼ ਨੂੰ ਸਾਰਾ ਕੁਝ ਨੂੰ ਇੱਕ ਪਾਸੇ ਕਰਕੇ ਮੈਨੂੰ ਜਿਹੜੇ ਇੱਕ ਲੀਡਰ ਤੋਂ ਥੋੜੇ ਜਿਹੇ ਦਿਨਾਂ ਤੋਂ ਆਸ ਜਾਗੀ ਸੀ ਨਾ ਅਮਨ ਅਰੋੜਾ ਦੀ, ਸਭ ਤੋਂ ਵੱਡੀ ਹੈਰਾਨੀ ਮੈਨੂੰ ਉਹਦੇ ਤੇ ਆਈ। ਮੈਂ ਬੜਾ ਜੈਂਟਲਮੈਨ ਬੰਦਾ ਸਮਝਦਾ ਸੀ, ਉਹਨੇ ਝੂਠ ਬੋਲਣ ਵਾਲੀ ਤਾਂ ਹੈਰਾਨੀ ਹੋਈ ਕਰਤੀ ਹੈ ਔਰ ਰਿਕਾਰਡ ਹੀ ਤੌਰ ਤੇ ਅਮਨ ਅਰੋੜੇ ਨੇ ਝੂਠ ਬੋਲਣ ਵਾਲੇ। ਅਮਨ ਅਰੋੜਾ ਕਹਿੰਦੇ ਕਿ ਸਾਨੂੰ ਜੀ ਇਸ ਮੇਅਰ ਦੀ ਚੋਣ ਦੇ ਵਿੱਚ ਅਕਾਲੀ ਦਲ ਨੇ ਸਮਰਥਨ ਕੀਤਾ ਔਰ ਸਾਰਿਆਂ ਦੇ ਝੂਠ ਨੰਗੇ ਕਰਨ ਵਾਲੇ ਬਿਕਰਮ ਸਿੰਘ ਮਜੀਠੀਆ ਹੋਰੀ ਇੱਕ ਵਾਰ ਫੇਰ ਸਾਹਮਣੇ ਆਏ। ਉਹਨਾਂ ਨੇ ਆਪਣੇ ਚਾਰੇ ਕੌਂਸਲਰ ਬਿਠਾ ਲਏ ਆਪਦੇ ਨਾਲ, ਕਹਿੰਦੇ ਜੀ ਆਹ ਬੈਠੇ ਆ ਮੇਰੇ ਨਾਲ, ਕਿਸੇ ਨੇ ਵੀ Aam Aadmi Party ਨੂੰ ਸਪੋਰਟ ਨਹੀਂ ਕੀਤਾ। ਕੀ ਰਹਿ ਗਿਆ ਅਮਨ ਅਰੋੜੇ ਦਾ? ਅਮਨ ਅਰੋੜੇ ਦੇ ਝੂਠ ਦਾ ਕੀ ਰਹਿ ਗਿਆ? Bhagwant Maan ਜਿਹੜੇ ਆ ਨਾ, ਉਹਨਾਂ ਦਾ ਡਾਊਨਫਾਲ ਤਾਂ ਸ਼ੁਰੂ ਹੋਇਆ ਹੀ ਸੀ ਇਸੇ ਕਰਕੇ ਕਿ ਗੱਪ ਮਾਰ ਲਏ, ਕਿ ਜੀ ਵੱਡੇ ਵੱਡੇ ਝੂਠ ਮਾਰ ਲਏ। ਉਹਨਾਂ ਨੇ ਤਾਂ ਵੱਡੇ ਵੱਡੇ ਰਿਕਾਰਡ ਬਣਾਏ ਸੀ, ਪਰ ਮੈਨੂੰ ਲੱਗਦਾ ਕੁਝ ਹੀ ਮਹੀਨਿਆਂ ਦੇ ਵਿੱਚ ਅਮਨ ਅਰੋੜਾ ਜਿਹੜੇ ਆ Bhagwant Maan ਨੂੰ ਵੀ ਝੂਠ ਬੋਲਣ ਦੇ ਵਿੱਚ ਪਿੱਛੇ ਛੱਡ ਜਾਣਗੇ ਔਰ ਸਭ ਪੰਜਾਬ ਦੇ ਸਭ ਤੋਂ ਵੱਧ ਝੂਠ ਬੋਲਣ ਵਾਲੇ ਜਿਹੜੇ ਆ ਉਹ ਲੀਡਰ ਅਮਨ ਅਰੋੜਾ ਜਿਹੜਾ ਉਹ ਬਣ ਜਾਣਗੇ। ਮੈਂ ਅਮਨ ਅਰੋੜਾ ਹੋਰਾਂ ਨੂੰ ਇੱਥੇ ਚੇਤਾਵਨੀ ਦੇਣਾ ਚਾਹੁੰਦਾ ਕਿ ਅਮਨ ਅਰੋੜਾ ਸਾਹਿਬ, ਤੁਹਾਡੇ ਹੁਣ ਪੈਰ ਲੱਗੇ ਆ। ਬੇਸ਼ੱਕ ਤੁਸੀਂ ਸਤਾਰਾਂ ਦੇ ਵਿੱਚ ਵੀ ਐਮਐਲਏ ਬਣ ਗਏ, ਬਾਈ ਦੇ ਵਿੱਚ ਵੀ ਐਮਐਲਏ ਬਣ ਗਏ, ਘਸੇ ਜੇ ਮੰਤਰੀ ਵੀ ਬਣ ਗਏ, ਪਰ ਹੁਣ ਪੰਜਾਬ ਦੇ ਪ੍ਰਧਾਨ ਬਣਨ ਤੋਂ ਬਾਅਦ ਜ਼ਰੂਰ ਤੁਹਾਨੂੰ ਆਸ ਜਾਗੀ ਸੀਗੀ ਕਿ ਹੁਣ ਮੈਂ ਅੱਗੇ ਵੀ ਵਧੂੰਗਾ। ਲੋਕਾਂ ਨੂੰ ਵੀ ਆਸ ਸੀ ਕਿ ਜੈਂਟਲਮੈਨ ਆਦਮੀ ਆ, ਪਰ ਜੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਧੱਕੇਸ਼ਾਹੀ ਤੇ ਝੂਠ ਦੇ ਵਿੱਚ ਸ਼ਾਮਲ ਹੁੰਦੇ ਰਹੇ, ਤੁਹਾਡਾ ਵੀ Bhagwant Maan ਵਾਂਗੂ ਛਵੀ ਹੁੰਦੇ ਖਰਾਬ ਹੁੰਦਿਆਂ ਕੋਈ ਬਹੁਤਾ ਟਾਈਮ ਨਹੀਂ ਲੱਗਣਾ। ਔਰ ਹੈਰਾਨੀ ਦੀ ਗੱਲ ਇਹ ਹੈ, ਕੌਂਸਲਰ ਕਹਿੰਦੇ ਕਿ ਸਾਨੂੰ ਸਹੁੰ ਚੱਕ ਸਮਾਗਮ ਵਾਸਤੇ ਬੁਲਾਇਆ ਗਿਆ, ਅੰਦਰ ਜਾਣ ਤੋਂ ਪਹਿਲਾਂ ਕਹਿੰਦੇ ਕਿ ਇੰਨੀ ਵਾਰੀ ਤਲਾਸ਼ੀ ਲਈ ਗਈ, ਮੈਂ ਕਹਿੰਦੇ ਸਾਨੂੰ ਤਾਂ ਹੱਦ ਹੋ ਗਈ ਕਿ ਸਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਸਾਨੂੰ ਸਹੁੰ ਚੁਕਾਉਣ ਵਾਸਤੇ ਉਹਨਾਂ ਨੇ ਇੱਥੇ ਬੁਲਾਇਆ ਜਾਂ ਫਿਰ ਸਾਡੀ ਤਲਾਸ਼ੀ ਲੈ ਲੈ ਕੇ ਸਾਨੂੰ ਜਲੀਲ ਕਰ ਰਹੇ, ਅਸੀਂ ਅੱਤਵਾਦੀ ਆ। ਕਹਿੰਦੇ ਇੰਨੀ ਜਿਹੜੀ ਆ ਉਹ ਤਲਾਸ਼ੀ ਤਾਂ ਨਰਾਇਣ ਸਿੰਘ ਚੌੜੇ ਦੀ ਨਹੀਂ ਹੋਈ ਉਸ ਟਾਈਮ ਜਦੋਂ ਸੁਖਬੀਰ ਬਾਦਲ ਤੇ ਗੋਲੀ ਚਲਾਈ, ਜਿੰਨੀ ਸਹੁੰ ਚੁੱਕਣ ਗਈ ਕੌਂਸਲਰਾਂ ਦੀ ਹੋ ਗਈ। ਕੌਂਸਲਰ ਕਹਿੰਦੇ ਕਿ ਸਾਨੂੰ ਮੋਬਾਈਲ ਤਾਂ ਕੀ ਲਿਜਾਣ ਦੇਣਾ ਸੀ ਅੰਦਰ, ਸਾਨੂੰ ਤਾਂ ਕਹਿੰਦੇ ਪੈਨ ਵੀ ਨਹੀਂ ਲਿਜਾਣ ਦਿੱਤਾ ਅੰਦਰ ਪ੍ਰਸ਼ਾਸਨ ਨੇ। ਹੁਣ ਜਦੋਂ ਵੀਡੀਓ ਸਾਹਮਣੇ ਆਊਗੀ, ਕੀ ਰਹੂ ਅਮਨ ਅਰੋੜੇ ਦਾ, ਕੀ ਰਹੂ ਪੁਲਿਸ ਕਮਿਸ਼ਨਰ ਦਾ, ਕੀ ਰਹੂ ਸੇਖੜੀ ਦਾ, ਕੀ ਰਹੂ ਉੱਤੇ ਵਧਾਈਆਂ ਦੇਣ ਵਾਲਿਆਂ ਦਾ, ਔਰ ਕੀ ਰਹੂ ਉਹਦਾ ਜਿਹੜਾ ਹਾਰ ਪਾ ਕੇ ਖੜਾ ਸੀ। ਬਾਬਾ ਜੀ ਦਾ ਬਹੁਤ ਧੰਨਵਾਦ ਜੀ, ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦਾ, ਮੈਂ ਫਲਾਨੇ ਦਾ ਧੰਨਵਾਦ ਕਰਦਾ, ਜਿਹੜਾ ਮੇਅਰ ਬਣਿਆ ਧੰਨਵਾਦ ਕਰ ਰਿਹਾ ਹੈ, ਉਹਦਾ ਕੀ ਰਹੂ ਜਦੋਂ ਵੀਡੀਓ ਸਾਹਮਣੇ ਆਊਗੀ? ਜਦੋਂ ਅਗਲੇ ਹਾਈ ਕੋਰਟ ਚਲੇ ਗਏ ਫਿਰ ਕੀ ਸਾਹਮਣੇ ਆਊ? Aam Aadmi Party ਦਾ ਤਾਂ ਉਹ ਹਾਲ ਆ ਵੀ ਸੌ ਗੰਢੇ ਵੀ ਖਾਂਦੇ ਆ, ਸੌ ਛਿੱਤਰ ਵੀ ਖਾਂਦੇ ਆ, ਤੇ ਇਹ ਫਿਰ ਮੁੜ ਘੁੜ ਉੱਥੋਂ ਜਦੋਂ ਮੁੜ ਕੇ ਆਉਂਦੇ ਆ ਹਾਈ ਕੋਰਟ ਤੋਂ, ਹਾਈ ਕੋਰਟ ਜਦੋਂ ਫਿਰ ਬਾਂਹ ਮਰੋੜਦਾ ਇਹਨਾਂ ਦੀ, ਫਿਰ ਉਸੇ ਕੰਮ ਤੇ ਆ ਜਾਂਦੇ ਆ। ਸਰਪੰਚੀ ਦੇ ਆਪਾਂ ਦੇਖ ਲਿਆ ਵਿੱਚ ਕੀ ਕੁਝ ਹੋਇਆ, ਹੁਣ ਆਪਾਂ ਕੌਂਸਲਰ ਦੀਆਂ ਚੋਣਾਂ ਦੇ ਵਿੱਚ ਦੇਖ ਲਿਆ ਕੀ ਕੁਝ ਹੋਇਆ, ਹੁਣ ਜਦੋਂ ਅੱਗੋਂ ਮੇਅਰ ਚੁਣੇ ਜਾ ਰਹੇ ਆ ਉਦੋਂ ਕੀ ਕੁਝ ਹੋ ਰਿਹਾ। ਇਹ ਤੋਂ ਬਿਹਤਰ ਹੈ ਕਿ Aam Aadmi Party ਜਿਹੜੀ ਹੈ ਉਹ ਚੋਣਾਂ ਕਰਾਉਂਦੀ ਨਾ, Bhagwant Maan ਤੇ ਅਮਨ ਅਰੋੜਾ ਜਿਹੜੇ ਆ ਉਹ ਆਪੇ ਹੀ ਮਿਲ ਬੈਠ ਕੇ ਆਪਣੇ ਆਪਣੇ ਬੰਦਿਆਂ ਦੇ ਗਲਾਂ 'ਚ ਹਾਰ ਪਾ ਦਿੰਦੇ, ਚੋਣਾਂ ਕਰਾਉਣ ਦੀ ਲੋੜ ਹੀ ਨਹੀਂ ਸੀ ਜੇ ਇਹ ਕੁਝ ਕਰਨਾ। ਜਿੰਨਾ ਕੁਝ ਪਿਛਲੀਆਂ ਸਰਕਾਰਾਂ ਜਿਹੜੀਆਂ ਕਰ ਰਹੀਆਂ ਸੀ ਉਸ ਤੋਂ ਵੱਧ ਕੇ Bhagwant Maan ਤੇ ਹੁਣ ਉਸ ਤੋਂ ਵੀ ਵੱਧ ਕੇ ਅਮਨ ਅਰੋੜਾ ਪੰਜਾਬ ਦੇ ਵਿੱਚ ਕਰਾਉਣਾ ਸ਼ੁਰੂ ਕਰ ਚੁੱਕੇ ਆ।
ਜਿਹੜਾ ਕੁਝ ਬੀਜੇਪੀ ਜਿਹੜੀ ਆ ਉਹ ਕਰਦੀ ਆ ਦਿੱਲੀ ਦੇ ਵਿੱਚ ਜਾਂ ਦੇਸ਼ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਨਾਲ, ਪੱਤਰਕਾਰਾਂ ਦੇ ਨਾਲ, ਚੈਨਲਾਂ ਦੇ ਨਾਲ, ਉਹੀ ਕੁਝ ਜਿਹੜਾ ਪੰਜਾਬ ਦੇ ਵਿੱਚ Bhagwant Maan, ਅਮਨ ਅਰੋੜਾ ਜਿਹੜਾ ਪੰਜਾਬ ਦੇ ਵਿੱਚ ਕਰਨਾ ਸ਼ੁਰੂ ਕਰ ਚੁੱਕੇ ਆ। ਭਗਤ ਸਿੰਘ ਦੀਆਂ ਫੋਟੋਆਂ ਲਾ ਕੇ ਦਫ਼ਤਰਾਂ ਦੇ ਵਿੱਚ, ਡਾਕਟਰ ਭੀਮ ਰਾਓ ਅੰਬੇਦਕਰ ਹੋਣਾਂ ਦੀਆਂ ਫੋਟੋਆਂ ਲਾ ਕੇ ਦਫ਼ਤਰਾਂ ਦੇ ਵਿੱਚ ਬਦਲਾਵ ਨਹੀਂ ਆਉਣਾ। ਬਦਲਾਵ ਤਾਂ ਗਰਾਊਂਡ ਤੇ ਆਉਣਾ ਚਾਹੀਦਾ ਸੀ, ਜਿੱਥੇ ਬਦਲਾਵ ਦੇ ਨਾਲੋਂ ਹੋਰ ਭੈੜੀ ਜਿਹੜੀ ਹਾਲਤ ਹੋ ਗਈ ਹੈ, ਹੋਰ ਵੀ ਭੈੜੀ ਹਾਲਤ ਜਿਹੜੀ ਹੋ ਗਈ ਹੈ।
ਅੰਮ੍ਰਿਤਸਰ ਦੇ ਵਿੱਚ ਮੇਅਰ ਦੀ ਚੋਣ ਹੋਈ ਹੈ ਤਾਂ ਸ਼ਰੇਆਮ ਲੋਕਤੰਤਰ ਦੀਆਂ ਧੱਜੀਆਂ ਉੱਥੇ ਉੱਡਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੋਕਤੰਤਰ ਦੇ ਰਖਵਾਲੇ ਅਖਵਾਉਣ ਵਾਲੇ Aam Aadmi Party ਦੀ ਸਰਕਾਰ ਦੇ ਵੱਲੋਂ ਲੋਕਤੰਤਰ ਨੂੰ ਖੇਰੂ ਖੇਰੂ ਕੀਤਾ ਗਿਆ ਹੈ। ਮੇਰੇ ਨਾਲ ਸਹਿਯੋਗੀ ਪੱਤਰਕਾਰ sukhwinder singh sidhu ਮੌਜੂਦ ਨੇ, ਉਹਨਾਂ ਨਾਲ ਇਸ ਮਾਮਲੇ ਬਾਰੇ ਪੂਰੀ ਗੱਲਬਾਤ ਆ ਜੋ ਕਰਦੇ ਹਾਂ। ਸਿੱਧੂ ਸਾਹਿਬ, ਅੱਜ ਅੰਮ੍ਰਿਤਸਰ ਦੇ ਵਿੱਚ ਮੇਅਰ ਦੀ ਚੋਣ ਹੋਈ ਹੈ, ਵਿਰੋਧੀ ਧਿਰਾਂ ਦੇ ਵੱਲੋਂ ਕਈ ਇਲਜ਼ਾਮ ਨੇ ਜੋ ਇਸ ਚੋਣ ਨੂੰ ਲੈ ਕੇ ਲਗਾਏ ਜਾ ਰਹੇ ਨੇ, ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ?
ਦੇਖੋ, ਅੱਜ ਮੇਅਰ ਦੀ ਜਿਹੜੀ ਆ ਉਹ ਚੋਣ ਹੋਈ ਸੀਗੀ, ਅੱਜ ਚੋਣ ਹੋਣੀ ਸੀਗੀ, ਹਾਲਾਂਕਿ ਚੋਣ ਤਾਂ ਹੋਈ ਨਹੀਂ, ਚੋਣ ਹੋਣੀ ਸੀ ਮੇਅਰ ਚੁਣਨ ਦੇ ਵਾਸਤੇ।
ਜੀ
ਤੇ ਜਦੋਂ ਇਹ ਚੋਣ ਹੋਣੀ ਸ਼ੁਰੂ ਹੋਣੀ ਸੀ ਉਦੋਂ ਤੋਂ ਹੀ ਇਹ ਜਿਹੜੀਆਂ ਕਿਆਸ ਅਰਾਈਆਂ ਸੀਗੀਆਂ ਕਿ ਹੋ ਸਕਦਾ ਹੈ ਕਿ ਉੱਥੇ ਧੱਕੇਸ਼ਾਹੀ ਜਿਹੜੀ ਆ ਹੋ ਸਕਦੀ ਹੈ, ਕਿਉਂਕਿ Aam Aadmi Party ਆਪਣਾ ਮੇਅਰ ਬਣਾਉਣਾ ਚਾਹੁੰਦੀ ਸੀ, ਪਰ Aam Aadmi Party ਦੇ ਕੋਲੇ ਬਹੁਮਤ ਨਹੀਂ ਸੀ। ਇਸ ਕਰਕੇ ਵਿਰੋਧੀ ਧਿਰਾਂ ਨੂੰ ਵੀ ਸ਼ੱਕ ਸੀਗੀ ਪੂਰੀ ਕਿ Aam Aadmi Party ਉੱਥੇ ਧੱਕੇਸ਼ਾਹੀ ਕਰ ਸਕਦੀ ਹੈ। ਔਰ ਚੌਵੀ ਸੀਟਾਂ ਨੇ Aam Aadmi Party ਦੇ ਕੋਲੇ, ਇਧਰੋਂ ਉਧਰੋਂ ਫੜ ਕੇ ਦੂਜੇ ਕਾਉਂਸਲਰ ਜਿਹੜੇ ਆ ਉਹ ਲਾ ਲਏ ਆ, ਤੇਤੀ ਚੌਂਤੀ ਮੇਰੇ ਖਿਆਲ 'ਚ ਹੋਏ ਆ, ਛਿਆਲੀ ਬਹੁਮਤ ਵਾਸਤੇ ਚਾਹੀਦੇ ਆ, ਔਰ ਧੱਕੇ ਦੇ ਨਾਲ ਮੇਅਰ ਚੁਣ ਲਿਆ। ਕਾਂਗਰਸ ਨੇ ਇਹ ਇਲਜ਼ਾਮ ਲਾਇਆ, ਹੁਣ ਕੱਲੀ ਕਾਂਗਰਸ ਨੇ ਲਾਏ, ਅਕਾਲੀ ਦਲ ਨੇ ਵੀ ਹੁਣੇ ਥੋੜੀ ਦੇਰ ਪਹਿਲਾਂ ਵਿਕਰਮ ਸਿੰਘ ਮਜੀਠੀਆ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਲਜ਼ਾਮ ਲਾਤੇ ਆ ਕਿ ਧੱਕੇਸ਼ਾਹੀ ਹੋਈ ਆ, ਔਰ ਦੋਨਾਂ ਨੇ ਐਲਾਨ ਕਰਤਾ ਹਾਈ ਕੋਰਟ ਦੇ ਜਾਣ ਦਾ ਇਸ ਚੋਣ ਦੇ ਬਾਰੇ। ਪਰ ਸਭ ਤੋਂ ਪਹਿਲਾਂ ਮੈਂ ਗੱਲ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਇਸੇ ਗੱਲ ਤੇ ਆਉਣਾ ਚਾਹੁੰਦਾ ਕਿ ਇਹ ਜਿਹੜੇ ਮੇਅਰ ਦੀ ਚੋਣ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਧੱਕੇਸ਼ਾਹੀ ਦੇ ਇਲਜ਼ਾਮ ਜਿਹੜੇ ਲੱਗ ਰਹੇ ਆ ਨਾ, ਇਸ ਚੀਜ਼ ਨੂੰ ਸਾਰਾ ਕੁਝ ਨੂੰ ਇੱਕ ਪਾਸੇ ਕਰਕੇ ਮੈਨੂੰ ਜਿਹੜੇ ਇੱਕ ਲੀਡਰ ਤੋਂ ਥੋੜੇ ਜਿਹੇ ਦਿਨਾਂ ਤੋਂ ਆਸ ਜਾਗੀ ਸੀ ਨਾ ਅਮਨ ਅਰੋੜਾ ਤੇ, ਸਭ ਤੋਂ ਵੱਡੀ ਹੈਰਾਨੀ ਮੈਨੂੰ ਉਹਦੇ ਤੇ ਆਈ। ਮੈਂ ਬੜਾ ਜੈਂਟਲਮੈਨ ਬੰਦਾ ਸਮਝਦਾ ਸੀ, ਉਹਨੇ ਝੂਠ ਬੋਲਣ ਵਾਲੀ ਤਾਂ ਹੈਰਾਨੀ ਹੋਈ ਕਰਤੀ ਹੈ, ਔਰ ਰਿਕਾਰਡ ਹੀ ਤੌਰ ਤੇ ਅਮਨ ਅਰੋੜੇ ਨੇ ਝੂਠ ਬੋਲਣ ਵਾਲੇ। ਅਮਨ ਅਰੋੜਾ ਕਹਿੰਦੇ ਕਿ ਸਾਨੂੰ ਜੀ ਇਸ ਮੇਅਰ ਦੀ ਚੋਣ ਦੇ ਵਿੱਚ ਅਕਾਲੀ ਦਲ ਨੇ ਸਮਰਥਨ ਕੀਤਾ ਔਰ ਸਾਰਿਆਂ ਦੇ ਝੂਠ ਨੰਗੇ ਕਰਨ ਵਾਲੇ ਬਿਕਰਮ ਸਿੰਘ ਮਜੀਠੀਆ ਹੋਰੀ ਇੱਕ ਵਾਰ ਫੇਰ ਸਾਹਮਣੇ ਆਏ। ਉਹਨਾਂ ਨੇ ਆਪਣੇ ਚਾਰੇ ਕੌਂਸਲਰ ਬਿਠਾ ਲਏ ਆਪਦੇ ਨਾਲ, ਕਹਿੰਦੇ ਜੀ ਆਹ ਬੈਠੇ ਆ ਮੇਰੇ ਨਾਲ, ਕਿਸੇ ਨੇ ਵੀ Aam Aadmi Party ਨੂੰ ਸਪੋਰਟ ਨਹੀਂ ਕੀਤਾ। ਕੀ ਰਹਿ ਗਿਆ ਅਮਨ ਅਰੋੜੇ ਦਾ? ਅਮਨ ਅਰੋੜੇ ਦੇ ਝੂਠ ਦਾ ਕੀ ਰਹਿ ਗਿਆ? ਮੈਂ ਹੈਰਾਨ ਆ ਕਿ Bhagwant Maan ਜਿਹੜੇ ਆ ਨਾ, ਉਹਨਾਂ ਦਾ ਡਾਊਨਫਾਲ ਤਾਂ ਸ਼ੁਰੂ ਹੋਇਆ ਹੀ ਸੀ ਇਸੇ ਕਰਕੇ ਕਿ ਗੱਪ ਮਾਰ ਲਏ, ਕਿ ਜੀ ਵੱਡੇ ਵੱਡੇ ਝੂਠ ਮਾਰ ਲਏ। ਉਹਨਾਂ ਨੇ ਤਾਂ ਵੱਡੇ ਵੱਡੇ ਰਿਕਾਰਡ ਬਣਾਏ ਸੀ, ਪਰ ਮੈਨੂੰ ਲੱਗਦਾ ਕੁਝ ਹੀ ਮਹੀਨਿਆਂ ਦੇ ਵਿੱਚ ਅਮਨ ਅਰੋੜਾ ਜਿਹੜੇ ਆ Bhagwant Maan ਨੂੰ ਵੀ ਝੂਠ ਬੋਲਣ ਦੇ ਵਿੱਚ ਪਿੱਛੇ ਛੱਡ ਜਾਣਗੇ, ਔਰ ਸਭ ਪੰਜਾਬ ਦੇ ਸਭ ਤੋਂ ਵੱਧ ਝੂਠ ਬੋਲਣ ਵਾਲੇ ਜਿਹੜੇ ਆ ਉਹ ਲੀਡਰ ਅਮਨ ਅਰੋੜਾ ਜਿਹੜਾ ਉਹ ਬਣ ਜਾਣਗੇ। ਮੈਂ ਹੈਰਾਨ ਆ ਕਿ ਕਿਸ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ, ਔਰ ਬਿਕਰਮ ਸਿੰਘ ਮਜੀਠੀਆ ਨੇ ਆ ਕੇ ਕਹਿਤਾ।
ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਅਮਨ ਅਰੋੜੇ ਨੂੰ ਲੱਗ ਜੂ ਪਤਾ, ਜਦੋਂ ਇਹਨਾਂ ਚਾਰਾਂ ਕੌਂਸਲਰਾਂ ਨੇ ਘੁੱਗੀਆਂ ਮਾਰ ਕੇ ਰਿਟ ਪਟੀਸ਼ਨ ਜਿਹੜੀ ਆ ਪਾਈ ਨਾ ਜਦੋਂ ਜਾ ਕੇ ਹਾਈ ਕੋਰਟ ਦੇ ਵਿੱਚ, ਤੇ ਅਮਨ ਅਰੋੜਾ ਤਾਂ ਅੱਡੀਆਂ ਜੋੜਦਾ ਭੱਜਿਆ ਫਿਰੂ। ਉਹਨਾਂ ਨੇ ਇਹ ਵੀ ਗੱਲਾਂ ਜਿਹੜੀਆਂ ਕਹੀਆਂ ਨੇ। ਮੈਂ ਹੈਰਾਨ ਆ। ਦੇਖੋ, ਅੰਮ੍ਰਿਤਸਰ ਦੇ ਵਿੱਚ ਮੇਅਰ ਬਣਾਉਣ ਦੇ ਵਾਸਤੇ ਜਾਣੀ ਪਚਾਸੀ ਕੌਂਸਲਰ ਨੇ, ਪਚਾਸੀ ਕੌਂਸਲਰ ਨੇ ਤੇ ਪੰਜ ਜਿਹੜੇ ਆ ਉਹ ਐਮਐਲਏ ਨੇ, ਟੋਟਲ ਨੱਬੇ ਵੋਟਾਂ ਨੇ। ਨੱਬੇ ਵੋਟਾਂ ਦੇ ਵਿੱਚੋਂ ਬਹੁਮਤ ਵਾਸਤੇ ਛਿਆਲੀ ਵੋਟਾਂ ਚਾਹੀਦੀਆਂ ਸੀ। ਹੁਣ ਇਕਤਾਲੀ ਜਿਹੜੇ ਨੇ, ਇੱਕ ਆਜ਼ਾਦ ਹੈ, ਚਾਲੀ ਕਾਂਗਰਸ ਦੇ ਆ, ਉਹਨਾਂ ਕੋਲੇ ਸੀ। ਚਾਰ ਜਿਹੜੇ ਆ ਉਹ ਜੇ ਗੱਲ ਕਰੀਏ ਅਕਾਲੀ ਦਲ ਦੇ ਸੀ, ਕਿੰਨੇ ਹੋ ਗਏ? ਇਕਤਾਲੀ ਤੇ ਚਾਰ ਪੰਤਾਲੀ ਅਕਾਲੀ ਦਲ ਦੇ ਸੀਗੇ ਕੌਂਸਲਰ ਪੰਤਾਲੀ, ਤੇ ਸੱਤ ਜਿਹੜੇ ਆ ਉਹ ਸੀਗੇ ਬੀਜੇਪੀ ਦੇ, ਬਵੰਜਾ। ਬਵੰਜਾ ਤਾਂ ਇਹੀ ਸ਼ਰੇਆਮ ਕਹੀ ਜਾਂਦੇ ਆ ਭਾਜੀ ਕਿ ਅਸੀਂ ਜਿਹੜੇ ਅਸੀਂ ਇਹਨਾਂ ਨੂੰ ਸਮਰਥਨ ਨਹੀਂ ਜਿਹੜਾ ਉਹ ਕੀਤਾ, ਯਾਨੀ ਸੱਤ ਬੀਜੇਪੀ ਦੇ ਆ ਔਰ ਪੰਜ ਚਾਰ ਜਿਹੜੇ ਅਕਾਲੀ ਦਲ ਦੇ ਆ, ਇਕਤਾਲੀ ਜਿਹੜੇ ਆ ਉਹ ਦੂਜੇ ਆ। ਮਤਲਬ ਸ਼ਰੇਆਮ ਤੁਸੀਂ ਝੂਠ। ਤੇਤੀ ਚੌਂਤੀ ਜਿਹੜੇ ਆ ਉੱਥੇ ਕਹਿੰਦੇ ਜ਼ਰੂਰ ਇਹਨਾਂ ਦੇ ਸੀਗੇ, ਇਧਰੋਂ ਉਧਰੋਂ ਫੜ ਕੇ ਜਿਹੜੇ ਕੀਤੇ ਆ, ਆਪਣੇ ਤਾਂ ਇਹਨਾਂ ਦੇ ਚੌਵੀ ਹੋਈ ਕੌਂਸਲਰ ਹੈ। ਔਰ ਹੈਰਾਨੀ ਦੀ ਗੱਲ ਇਹ ਹੈ, ਕੌਂਸਲਰ ਕਹਿੰਦੇ ਕਿ ਸਾਨੂੰ ਸਹੁੰ ਚੁੱਕ ਸਮਾਗਮ ਵਾਸਤੇ ਬੁਲਾਇਆ ਗਿਆ, ਅੰਦਰ ਜਾਣ ਤੋਂ ਪਹਿਲਾਂ ਕਹਿੰਦੇ ਕਿ ਇੰਨੀ ਵਾਰੀ ਤਲਾਸ਼ੀ ਲਈ ਗਈ, ਮੈਂ ਕਹਿੰਦੇ ਸਾਨੂੰ ਤਾਂ ਹੱਦ ਹੋ ਗਈ ਕਿ ਸਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਸਾਨੂੰ ਚੌ ਸਹੁੰ ਚੁਕਾਉਣ ਵਾਸਤੇ ਉਹਨਾਂ ਨੇ ਇੱਥੇ ਬੁਲਾਇਆ ਜਾਂ ਫਿਰ ਸਾਡੀ ਤਲਾਸ਼ੀ ਲੈ ਲੈ ਕੇ ਸਾਨੂੰ ਜਲੀਲ ਕਰ ਰਹੇ, ਅਸੀਂ ਅੱਤਵਾਦੀ ਆ। ਕਹਿੰਦੇ ਇੰਨੀ ਇੰਨੀ ਜਿਹੜੀ ਆ ਉਹ ਤਲਾਸ਼ੀ ਤਾਂ ਨਰਾਇਣ ਸਿੰਘ ਚੌੜੇ ਦੀ ਨਹੀਂ ਹੋਈ ਉਸ ਟਾਈਮ ਜਦੋਂ ਸੁਖਬੀਰ ਬਾਦਲ ਤੇ ਗੋਲੀ ਚਲਾਈ, ਜਿੰਨੀ ਸਹੁੰ ਚੁੱਕਣ ਗਈ ਕੌਂਸਲਰਾਂ ਦੀ ਹੋ ਗਈ। ਕੌਂਸਲਰ ਕਹਿੰਦੇ ਕਿ ਸਾਨੂੰ ਮੋਬਾਈਲ ਤਾਂ ਕੀ ਲਿਜਾਣ ਦੇਣਾ ਸੀ ਅੰਦਰ, ਸਾਨੂੰ ਤਾਂ ਕਹਿੰਦੇ ਪੈਨ ਵੀ ਨਹੀਂ ਲਿਜਾਣ ਦਿੱਤਾ ਅੰਦਰ ਪ੍ਰਸ਼ਾਸਨ ਨੇ। ਹੁਣ ਪ੍ਰਸ਼ਾਸਨ ਤੇ ਵੀ ਵੱਡੇ ਵੱਡੇ ਸਵਾਲ ਉੱਠਦੇ ਆ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਤੇ ਬਹੁਤ ਵੱਡੇ ਸਵਾਲ ਉੱਠ ਰਹੇ ਆ, ਔਰ ਉੱਥੋਂ ਦੇ ਜਿਹੜੇ ਕਮਿਸ਼ਨਰ ਨੇ ਸੇਖੜੀ ਸਾਹਿਬ, ਉਹਨਾਂ ਤੇ ਵੀ ਬਹੁਤ ਵੱਡੇ ਜਿਹੜੇ ਸਵਾਲ ਉੱਠ ਰਹੇ ਆ। ਮੈਂ ਹੈਰਾਨ ਆ ਕਿ ਇਹੀ Aam Aadmi Party ਜਿਹੜੀ ਆ ਉਹ ਬੀਜੇਪੀ ਤੇ ਇਲਜ਼ਾਮ ਲਾਉਂਦੀ ਹੁੰਦੀ ਸੀਗੀ ਕਿ ਸਾਡੇ ਨਾਲ ਤਾਂ ਜੀ ਉਹ ਜਿਹੜਾ ਇੱਕ ਇਹਨਾਂ ਨੇ ਚਲਾਇਆ ਸੀ ਨਾ, ਕਹਿੰਦੇ ਸੀਗੇ ਆਪਰੇਸ਼ਨ ਲੋਟਸ, Aam Aadmi Party ਕਹਿੰਦੀ ਹੁੰਦੀ ਸੀ ਕਿ ਸਾਡੇ ਨਾਲ ਬੀਜੇਪੀ ਜਿਹੜੀ ਆਪਰੇਸ਼ਨ ਲੋਟਸ ਕਰਨ ਨੂੰ ਫਿਰਦੀ ਹੈ ਜੀ, ਸਾਡੇ ਸਾਡੇ ਤਾਂ ਜੀ ਐਮਐਲਏ ਤੋੜਨ ਨੂੰ ਫਿਰਦੀ ਹੈ। ਹੁਣ ਆਪ ਕੀ ਕਰ ਰਹੇ ਆ? ਆਪ ਵੀ ਇਹ ਇਹੀ ਕੁਝ ਕਰ ਰਹੇ ਆ ਨਾ। ਕੁਝ ਦਿਨ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਸੀ ਕਿ ਭਾਈ ਪਾਰਟੀਆਂ ਇੱਧਰੋਂ ਉੱਧਰੋਂ ਜਿਹੜੀਆਂ ਤੋੜ ਰਹੀਆਂ। ਕੁੰਵਰ ਵਿਜੇ ਪ੍ਰਤਾਪ ਤਾਂ ਆਪਣੇ ਸਟੈਂਡ ਤੇ ਸੱਚ ਤੇ ਖੜਨ ਵਾਲਾ ਬੰਦਾ। ਔਰ ਜਦੋਂ ਜਦੋਂ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੋਈ ਸੀ ਤਾਂ ਉਸ ਸਮੇਂ ਜਦੋਂ ਜਿਹੜਾ ਕੁਝ ਮਸੀਹ ਨੇ ਕੀਤਾ ਸੀ ਉੱਥੇ, ਜਿਹੜਾ ਚੋਣ ਕਰਵਾਉਣ ਵਾਲਾ ਬੰਦਾ ਸੀਗਾ, ਔਰ ਕਿਸ ਤਰੀਕੇ ਦੇ ਨਾਲ ਧੱਕੇਸ਼ਾਹੀ ਜਿਹੜੀ ਉੱਥੇ ਹੋਈ ਸੀਗੀ, ਔਰ ਉਹਦੇ ਖਿਲਾਫ ਫਿਰ Aam Aadmi Party ਤੇ ਕਾਂਗਰਸ ਸੁਪਰੀਮ ਕੋਰਟ ਤੱਕ ਜਿਹੜੇ ਉਹ ਗਏ ਸੀ, ਉੱਥੋਂ ਲੜਾਈ ਲੜ ਕੇ ਫਿਰ ਉਹਨਾਂ ਨੇ ਦੁਬਾਰਾ ਮੇਅਰ ਬਣਾਇਆ। ਤੇ ਉਹੀ ਕੁਝ ਅੱਜ Aam Aadmi Party ਨੇ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਕੀਤਾ। ਔਰ ਕਹਿੰਦੇ ਕਿ ਦੋ ਤੋਂ ਢਾਈ ਮਿੰਟ ਵੀ ਬਹੁਤ ਜ਼ਿਆਦੇ ਆ, ਕਹਿੰਦੇ ਦੋ ਮਿੰਟ ਵੀ ਨਹੀਂ ਲੱਗੇ ਅੰਦਰ ਮੇਅਰ ਚੁਣਨ ਨੂੰ। ਕਹਿੰਦੇ ਆ ਕੇ ਪੁੱਛਿਆ ਜੀ, ਹਾਂਜੀ ਹੱਥ ਖੜੇ ਕਰੋ, ਇੱਕ ਦੋ ਨੇ ਹੱਥ ਖੜੇ ਕਰਤੇ, ਪੰਜਾਂ ਸੱਤਾਂ ਦਸਾਂ ਨੇ, ਤੇ ਕਹਿੰਦੇ ਜੀ, ਕਹਿੰਦੇ ਚਲੋ ਠੀਕ ਆ ਜੀ, ਠੀਕ ਆ, ਚੁਣ ਲਿਆ ਚੁਣ ਲਿਆ ਚੁਣ ਲਿਆ। ਕਹਿੰਦੇ ਉੱਥੇ ਬੜਾ ਰੌਲਾ ਪਾਇਆ ਅਕਾਲੀ ਕੌਂਸਲਰਾਂ ਨੇ, ਕਾਂਗਰਸੀ ਕੌਂਸਲਰਾਂ ਨੇ, ਬੀਜੇਪੀ ਦੇ ਕੌਂਸਲਰਾਂ ਨੇ ਵੀ ਇਹ ਕਿਹੋ ਜਿਹੀ ਚੋਣ ਆ, ਸਹੁੰ ਤਾਂ ਸਾਨੂੰ ਚੁਕਾਈ ਨਹੀਂ ਗਈ, ਸਾਨੂੰ ਤਾਂ ਹਲੇ ਸਾਈਨ ਵੀ ਨਹੀਂ ਕਰਨ ਦਿੱਤੇ, ਸਾਨੂੰ ਤਾਂ ਸਹੁੰ ਵਾਲਾ ਫਾਰਮ ਵੀ ਨਹੀਂ ਭਰਨ ਦਿੱਤਾ, ਐਡੀ ਛੇਤੀ ਤੁਸੀਂ ਚੋਣ ਕਰਾਤੀ।
ਤੇ ਮਤਲਬ ਹੈਰਾਨੀ ਹੈ, ਹੁਣ ਜਦੋਂ ਵੀਡੀਓ ਸਾਹਮਣੇ ਆਊਗੀ, ਕੀ ਰਹੂ ਅਮਨ ਅਰੋੜੇ ਦਾ, ਕੀ ਰਹੂ ਪੁਲਿਸ ਕਮਿਸ਼ਨਰ ਦਾ, ਕੀ ਰਹੂ ਸੇਖੜੀ ਦਾ, ਕੀ ਰਹੂ ਉੱਤੇ ਵਧਾਈਆਂ ਦੇਣ ਵਾਲਿਆਂ ਦਾ, ਔਰ ਕੀ ਰਹੂ ਉਹਦਾ ਜਿਹੜਾ ਹਾਰ ਪਾ ਕੇ ਖੜਾ ਸੀ, ਮਬਾਜੀ ਦਾ ਬਹੁਤ ਧੰਨਵਾਦ ਜੀ, ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦਾ, ਮੈਂ ਫਲਾਨੇ ਦਾ ਧੰਨਵਾਦ ਕਰਦਾ, ਜਿਹੜਾ ਮੇਅਰ ਬਣਿਆ ਧੰਨਵਾਦ ਕਰ ਰਿਹਾ ਹੈ, ਉਹਦਾ ਕੀ ਰਹੂ ਜਦੋਂ ਵੀਡੀਓ ਸਾਹਮਣੇ ਆਊਗੀ, ਜਦੋਂ ਅਗਲੇ ਹਾਈ ਕੋਰਟ ਚਲੇ ਗਏ, ਫਿਰ ਕੀ ਸਾਹਮਣੇ ਆਊ, ਕੀ ਰਹੂਗਾ ਇਹਨਾਂ ਦਾ?
ਜੀ ਜੀ ਜੀ
ਫਿਰ ਬੈਕਵਰਡ Aam Aadmi Party ਦਾ ਤਾਂ ਉਹ ਹਾਲ ਆ ਵੀ ਸੌ ਗੰਢੇ ਵੀ ਖਾਂਦੇ ਆ, ਸੌ ਛਿੱਤਰ ਵੀ ਖਾਂਦੇ ਆ, ਤੇ ਇਹ ਫਿਰ ਮੁੜ ਘੁੜ ਉੱਥੋਂ ਜਦੋਂ ਮੁੜ ਕੇ ਆਉਂਦੇ ਆ ਹਾਈ ਕੋਰਟ ਤੋਂ, ਹਾਈ ਕੋਰਟ ਜਦੋਂ ਫਿਰ ਬਾਂਹ ਮਰੋੜਦਾ ਇਹਨਾਂ ਦੀ, ਫਿਰ ਉਸੇ ਕੰਮ ਤੇ ਆ ਜਾਂਦੇ ਆ। ਤੇ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਵੀ ਇਨਸਾਫ ਮਿਲੂਗਾ। ਹੁਣ ਕਾਂਗਰਸ ਵੀ ਧਰਨਾ ਲਾ ਕੇ ਬੈਠੀ ਹੈ, ਅਕਾਲੀ ਦਲ ਵੀ ਨਿੱਤਰ ਆਇਆ, ਮੈਨੂੰ ਲੱਗਦਾ ਕਿ ਬੀਜੇਪੀ ਜਿਹੜੀ ਹੈ ਜਿਹੜੀ ਉਹ ਵੀ ਨਿੱਤਰ ਆਊਗੀ। ਔਰ ਬੜੀ ਹੈਰਾਨੀ ਹੈ, ਬੜੀ ਝੂਠ ਹੈ, ਔਰ ਮੈਨੂੰ ਬੜੇ ਸਭ ਤੋਂ ਹੈਰਾਨੀ ਜਿਹੜੀ ਅਮਨ ਅਰੋੜਾ ਦੇ ਉੱਪਰ ਹੋਈ ਹੈ, ਜਿਸ ਤਰੀਕੇ ਦੇ ਨਾਲ ਉਹਨੇ ਝੂਠ ਮਾਰਿਆ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਭਾਈ ਵੀ ਸਾਨੂੰ ਤਾਂ ਅਕਾਲੀ ਦਲ ਦੇ ਜਿਹੜੇ ਜਿਹੜੇ ਕੌਂਸਲਰ ਸੀਗੇ ਉਹਨਾਂ ਨੇ ਵੀ ਸਮਰਥਨ ਕੀਤਾ। ਪਰ ਮੈਨੂੰ ਅਮਨ ਅਰੋੜਾ ਤੋਂ ਇਹ ਆਸ ਨਹੀਂ ਸੀ, ਅਮਨ ਅਰੋੜੇ ਵਰਗੇ ਲੀਡਰ ਤੋਂ ਇਹ ਆਸ ਨਹੀਂ ਸੀ। ਪਰ ਮੈਨੂੰ ਲੱਗਦਾ ਕਿ ਅਮਨ ਅਰੋੜਾ ਹੋਣਾਂ ਦੀ ਵੀ ਪਾਵਰ ਜਿਹੜੀ ਹੁਣ ਸਿਰ ਨੂੰ ਛੱਡ ਚੜ੍ਹ ਗਈ ਹੈ, ਤੇ ਜਾਣੀ ਮੈਨੂੰ ਲੱਗਦਾ ਨਹੀਂ ਸੀ ਕਿ ਇਸ ਤਰੀਕੇ ਦੀ ਗੱਲ ਕਰਨੀ ਚਾਹੀਦੀ ਹੈ, ਜਾਣੀ ਧੱਕਾ ਜ਼ਰੂਰ ਹੋਇਆ ਉੱਥੇ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਪਹਿਲਾਂ ਤਾਂ ਇਕਤਾਲੀ ਕੌਂਸਲਰ ਜਿਹੜੇ ਆ ਕਾਂਗਰਸ ਦੇ, ਚਾਲੀ ਤੇ ਇੱਕ ਆਜ਼ਾਦ ਹੀ ਸਾਹਮਣੇ ਆਏ ਸੀਗੇ ਇਹ ਵਿਰੋਧ ਕਰਨ ਵਾਲੇ, ਹੁਣ ਚਾਰ ਜਿਹੜੇ ਆ ਅਕਾਲੀ ਦਲ ਦੇ ਵੀ ਆ ਗਏ ਆ, ਹੁਣ ਜਿਹੜੇ ਇਸ ਤੋਂ ਬਾਅਦ ਚੋਂ ਮੈਨੂੰ ਲੱਗਦਾ ਕਿ ਕੁਝ ਸਮੇਂ ਤੱਕ ਬੀਜੇਪੀ ਦੇ ਵੀ ਜਿਹੜੇ ਆ ਜਾਣਗੇ। ਪਰ ਇਹ ਗੱਲ ਪੱਕੀ ਹੈ ਕਿ Aam Aadmi Party ਨੇ ਧੱਕਾ ਜ਼ਰੂਰ ਕੀਤਾ, ਇਹ ਗੱਲਾਂ ਸਾਬਤ ਹੋ ਰਹੀਆਂ ਨੇ। ਪਹਿਲਾ ਝੂਠ ਜਿਹੜਾ ਅਮਨ ਅਰੋੜੇ ਦਾ ਫੜਿਆ ਬਿਕਰਮ ਸਿੰਘ ਮਜੀਠੀਏ ਨੇ, ਔਰ ਉਹਨੇ ਝੂਠ ਨੰਗਾ ਕੀਤਾ, ਜਿਹੜਾ ਸੱਚ ਸਾਹਮਣੇ ਲਿਆਂਦਾ, ਉਹਨਾਂ ਨੇ ਸਾਫ਼ ਕੀਤਾ ਕਿ ਕੋਈ ਅਸੀਂ ਸਮਰਥਨ ਨਹੀਂ ਕੀਤਾ। ਪਰ ਹੈਰਾਨੀ ਹੈ ਕਿ ਅਮਨ ਅਰੋੜਾ ਹੋਣੀ ਹੁਣ ਕੀ ਮੂੰਹ ਦਿਖਾਉਣਗੇ ਆਪਣੇ ਵਰਕਰਾਂ ਨੂੰ, ਔਰ ਕੀ ਕੁਝ ਪਤਾ ਨਹੀਂ ਕੀ ਕਰਨਗੇ ਜੀ।
ਜੀ।
ਜੀ
ਤਾਂ ਸਿੱਧੂ ਸਾਹਿਬ, ਜਿਵੇਂ ਧੱਕੇਸ਼ਾਹੀ ਸ਼ਰੇਆਮ ਕੀਤੀ ਜਾ ਰਹੀ ਹੈ, ਇਸ ਤਰ੍ਹਾਂ ਦੀ ਧੱਕੇਸ਼ਾਹੀ ਨਾਲ ਕਿਤੇ ਨਾ ਕਿਤੇ ਲੋਕਾਂ ਦਾ ਵੀ ਲੋਕਤੰਤਰ ਤੋਂ ਯਕੀਨ ਉੱਠ ਰਿਹਾ। ਤੁਸੀਂ ਪੱਤਰਕਾਰ ਵੀ ਹੋ, ਪਬਲਿਕ ਫਿਗਰ ਵੀ ਹੋ, ਕਿਤੇ ਨਾ ਕਿਤੇ ਜ਼ਿੰਮੇਵਾਰੀ ਬਣਦੀ ਹੈ ਪੱਤਰਕਾਰਾਂ ਦੀ ਮੁੱਦਿਆਂ 'ਤੇ ਬੋਲਣਾ ਅਤੇ ਲੋਕਾਂ ਨੂੰ ਜਾਗਰੂਕ ਕਰਨਾ। ਜੇਕਰ ਇਸੇ ਤਰ੍ਹਾਂ ਧੱਕੇਸ਼ਾਹੀ ਚੱਲਦੀ ਰਹੀ, ਕਿਤੇ ਇਹ ਨਾ ਹੋਵੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਦਾ ਲੋਕਤੰਤਰ ਤੋਂ ਯਕੀਨ ਉੱਠ ਜਾਵੇ, ਫਿਰ ਪੰਜਾਬ ਦਾ ਮਾਹੌਲ ਕਿਸ ਤਰ੍ਹਾਂ ਦਾ ਹੋਵੇਗਾ, ਕਿਵੇਂ ਦੇਖਦੇ ਹੋ?
ਦੇਖੋ, ਉੱਠਿਆ ਹੀ ਹੋਇਆ ਲੋਕਾਂ ਦਾ ਲੋਕਤੰਤਰ ਤੋਂ ਯਕੀਨ।
ਜੀ
ਬਹੁਤੇ ਹਿੱਸੇ ਜਿਹੜੇ ਪੰਜਾਬ ਦੇ ਅੱਜ ਵੀ ਇਹੋ ਜਿਹੇ ਆ ਜਿਹੜੇ ਲੋਕ ਵੋਟ ਪਾਉਣ ਨਾਲੋਂ ਆਪਣੇ ਕੰਮ ਨੂੰ ਕੰਮ ਤੇ ਜਾਣਾ ਜ਼ਰੂਰੀ ਸਮਝਦੇ। ਉਹ ਕਹਿੰਦੇ ਕਿ ਕਰਨਾ ਕੁਰਨਾ ਦਾ ਕੱਖ ਨਹੀਂ, ਇਹਨਾਂ ਨੇ ਕਰਨੀਆਂ ਮਰਜ਼ੀਆਂ ਹੀ ਹੈ।
ਜੀ
ਸਰਪੰਚੀ ਦੇ ਆਪਾਂ ਦੇਖ ਲਿਆ ਵਿੱਚ ਕੀ ਕੁਝ ਹੋਇਆ, ਹੁਣ ਆਪਾਂ ਕੌਂਸਲਰ ਦੀਆਂ ਚੋਣਾਂ ਦੇ ਵਿੱਚ ਦੇਖ ਲਿਆ ਕੀ ਕੁਝ ਹੋਇਆ, ਹੁਣ ਜਦੋਂ ਅੱਗੋਂ ਮੇਅਰ ਚੁਣੇ ਜਾ ਰਹੇ ਆ ਉਦੋਂ ਕੀ ਕੁਝ ਹੋ ਰਿਹਾ।
ਜੀ
ਇਹ ਤੋਂ ਬਿਹਤਰ ਹੈ ਕਿ Aam Aadmi Party ਜਿਹੜੀ ਹੈ ਉਹ ਚੋਣਾਂ ਕਰਾਉਂਦੀ ਨਾ।
ਜੀ
Bhagwant Maan ਤੇ ਅਮਨ ਅਰੋੜਾ ਜਿਹੜੇ ਆ ਉਹ ਆਪੇ ਹੀ ਬੈਠ ਮਿਲ ਬੈਠ ਕੇ ਆਪਣੇ ਆਪਣੇ ਬੰਦਿਆਂ ਦੇ ਗਲਾਂ 'ਚ ਹਾਰ ਪਾ ਦਿੰਦੇ। ਚੋਣਾਂ ਕਰਾਉਣ ਦੀ ਲੋੜ ਹੀ ਨਹੀਂ ਸੀ ਜੇ ਇਹ ਕੁਝ ਕਰਨਾ ਹੈ, ਜੇ ਇਹ ਕੁਝ ਕਰਨਾ ਤਾਂ ਫਿਰ ਚੋਣਾਂ ਕਰਾਉਣ ਦੀ ਲੋੜ ਹੀ ਨਹੀਂ ਸੀ। ਫਿਰ ਇਸ ਵਾਸਤੇ Aam Aadmi Party ਨੂੰ ਲੋਕਾਂ ਨੇ ਚੁਣਿਆ ਸੀਗਾ। ਹੈਰਾਨੀ ਵਾਲੀ ਗੱਲ ਹੈ ਕਿ ਭਗਤ ਸਿੰਘ ਦੀਆਂ ਫੋਟੋਆਂ ਲਾ ਕੇ ਦਫ਼ਤਰਾਂ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਹੋਣਾਂ ਦੀਆਂ ਫੋਟੋਆਂ ਲਾ ਕੇ ਦਫ਼ਤਰਾਂ ਦੇ ਵਿੱਚ ਬਦਲਾਵ ਨਹੀਂ ਆਉਣਾ।
ਜੀ।
ਬਦਲਾਵ ਤਾਂ ਗਰਾਊਂਡ ਤੇ ਆਉਣਾ ਚਾਹੀਦਾ ਸੀ, ਜਿੱਥੇ ਬਦਲਾਵ ਦੇ ਨਾਲੋਂ ਹੋਰ ਭੈੜੀ ਜਿਹੜੀ ਹਾਲਤ ਹੋ ਗਈ ਹੈ, ਹੋਰ ਵੀ ਭੈੜੀ ਹਾਲਤ ਜਿਹੜੀ ਹੋ ਗਈ ਹੈ। ਜਿੰਨਾ ਕੁਝ ਪਿਛਲੀਆਂ ਸਰਕਾਰਾਂ ਜਿਹੜੀਆਂ ਕਰ ਰਹੀਆਂ ਸੀ, ਉਸ ਤੋਂ ਵੱਧ ਕੇ Bhagwant Maan ਤੇ ਹੁਣ ਉਸ ਤੋਂ ਵੀ ਵੱਧ ਕੇ ਅਮਨ ਅਰੋੜਾ ਪੰਜਾਬ ਦੇ ਵਿੱਚ ਕਰਾਉਣਾ ਸ਼ੁਰੂ ਕਰ ਚੁੱਕੇ ਹੈ। ਔਰ ਮੈਂ ਹੈਰਾਨ ਆ ਕਿ ਇਸ ਚੀਜ਼ ਤੋਂ ਕਿ ਜਿਹੜਾ ਕੁਝ ਬੀਜੇਪੀ ਜਿਹੜੀ ਆ ਉਹ ਕਰਦੀ ਆ ਦਿੱਲੀ ਦੇ ਵਿੱਚ ਜਾਂ ਦੇਸ਼ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਨਾਲ, ਪੱਤਰਕਾਰਾਂ ਦੇ ਨਾਲ, ਚੈਨਲਾਂ ਦੇ ਨਾਲ, ਉਹੀ ਕੁਝ ਜਿਹੜਾ ਪੰਜਾਬ ਦੇ ਵਿੱਚ Bhagwant Maan, ਅਮਨ ਅਰੋੜਾ ਜਿਹੜਾ ਪੰਜਾਬ ਦੇ ਵਿੱਚ ਕਰਨਾ ਸ਼ੁਰੂ ਕਰ ਚੁੱਕੇ ਆ। ਮੈਂ ਅਮਨ ਅਰੋੜਾ ਹੋਰਾਂ ਨੂੰ ਇੱਥੇ ਚੇਤਾਵਨੀ ਦੇਣਾ ਚਾਹੁੰਦਾ ਕਿ ਅਮਨ ਅਰੋੜਾ ਸਾਹਿਬ, ਤੁਹਾਡੇ ਹੁਣ ਪੈਰ ਲੱਗੇ ਆ। ਬੇਸ਼ੱਕ ਤੁਸੀਂ ਸਤਾਰਾਂ ਦੇ ਵਿੱਚ ਵੀ ਐਮਐਲਏ ਬਣ ਗਏ, ਬਾਈ ਦੇ ਵਿੱਚ ਵੀ ਐਮਐਲਏ ਬਣ ਗਏ, ਘਸੇ ਜੇ ਮੰਤਰੀ ਵੀ ਬਣ ਗਏ, ਪਰ ਹੁਣ ਪੰਜਾਬ ਦੇ ਪ੍ਰਧਾਨ ਬਣਨ ਤੋਂ ਬਾਅਦ ਜ਼ਰੂਰ ਤੁਹਾਨੂੰ ਆਸ ਜਾਗੀ ਸੀਗੀ ਕਿ ਹੁਣ ਮੈਂ ਅੱਗੇ ਵੀ ਵਧੂੰਗਾ। ਲੋਕਾਂ ਨੂੰ ਵੀ ਆਸ ਸੀ ਕਿ ਜੈਂਟਲਮੈਨ ਆਦਮੀ ਆ, ਪਰ ਜੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਧੱਕੇਸ਼ਾਹੀ ਤੇ ਝੂਠ ਦੇ ਵਿੱਚ ਸ਼ਾਮਲ ਹੁੰਦੇ ਰਹੇ, ਤੁਹਾਡਾ ਵੀ Bhagwant Maan ਵਾਂਗੂ ਛਵੀ ਹੁੰਦੇ ਖਰਾਬ ਹੁੰਦਿਆਂ ਕੋਈ ਬਹੁਤਾ ਟਾਈਮ ਨਹੀਂ ਲੱਗਣਾ।
ਤਾਂ ਮੇਰੇ ਨਾਲ ਸਹਿਯੋਗੀ ਪੱਤਰਕਾਰ sukhwinder singh sidhu ਦੇ ਵੱਲੋਂ ਗੱਲਬਾਤ ਆ ਜੋ ਕੀਤੀ ਗਈ ਆ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।